ਪਸ਼ੂਆਂ ਦਾ ਗੋਹਾ, ਗੋਬਰ ਚ ਫਿਰ ਗੰਡੋਏ ਛੱਡਦੇ ਆ, ਗੰਡੋਏ ਤਿਆਰ ਕਰਦੇ ਇਹਨੂੰ।
ਠੀਕ ਆ ਜੀ।
3 ਕੁ ਮਹੀਨੇ 'ਚ ਤਿਆਰ ਕਰ ਦਿੰਦੇ ਜੀ।
ਠੀਕ ਆ ਜੀ।
ਹਾਂਜੀ।
ਕੋਈ ਪੈਸਟੀਸਾਈਡ ਦਾ ਵਗੈਰਾ ਤੁਸੀਂ?
ਨਾ, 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 ਬਿਲਕੁਲ ਹੀ ਨਹੀਂ।
ਜਮਾਂ ਬਿਲਕੁਲ ਜੀ।
ਨਾ, ਨਾ, ਨਾ ਜੀ।
ਤੇ ਇਹ
ਉਹਦੇ ਵਿੱਚ ਆਪਾਂ ਕਦੇ ਰੇਹ ਨਾ ਸਪਰੇਅ ਕਰਦੇ ਜੀ।
ਠੀਕ ਆ ਜੀ।
ਨਾ ਰੇਹ ਯੂਰੀਆ, ਨਾ DAP, ਕੁਛ ਨਹੀਂ ਪਾਉਂਦੇ ਆ, ਗੰਡੋਏ ਖਾਦ ਤਿਆਰ ਕਰਕੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਨਾ ਬਾਈ ਜੀ ਆਪਾਂ ਜਿਹੜੀ ਮੋਟਰ ਤੇ ਆਏ ਹੋਏ ਆ, ਮਨ ਖੁਸ਼ ਹੋ ਗਿਆ ਬਾਈ ਕੋਲੇ। ਬਾਈ ਕੋਲੇ ਘੱਟੋ ਘੱਟ 2, 2.5, 2.5 ਕਨਾਲਾਂ ਵਾਹਣ ਦੀਆਂ ਹੋਣਗੀਆਂ। ਸਾਰੇ ਦੇ ਵਿੱਚ ਆਰਗੈਨਿਕ ਖੇਤੀ ਕਰਦਾ। ਤੇ ਆਜੋ ਫਿਰ ਆਪਾਂ ਬਾਈ ਨਾਲ ਮਿਲਦੇ ਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ ਜੀ, ਆਹ ਆਰਗੈਨਿਕ ਖੇਤੀ ਕਰਦੇ ਹੋ ਨਾ ਜੀ ਤੁਸੀਂ?
ਹਾਂਜੀ, ਹਾਂਜੀ।
ਤੇ ਇਹ ਜੀ ਤੁਹਾਨੂੰ ਸ਼ੌਂਕ ਕਿੱਥੋਂ ਪੈਦਾ ਹੋ ਗਿਆ ਜੀ ਇਹਦਾ?
ਇਹ ਬਸ ਬਾਈ ਦੇਖ ਕੇ YouTube ਤੋਂ ਹੀ, ਪਹਿਲਾਂ ਤੋਂ ਹੀ ਆਪਾਂ ਸਬਜ਼ੀ ਲਾਉਂਦੇ ਆ ਜੀ ਵਧੀਆ ਆਪਦੇ ਘਰ ਵਾਸਤੇ। ਉਹਦੇ ਵਿੱਚ ਆਪਾਂ ਕਦੇ ਰੇਹ ਨਾ ਸਪਰੇਅ ਕਰਦੇ ਜੀ।
ਠੀਕ ਆ ਜੀ।
ਨਾ ਰੇਹ ਯੂਰੀਆ, ਨਾ DAP, ਕੁਛ ਨਹੀਂ ਪਾਉਂਦੇ ਆ, ਗੰਡੋਏ ਖਾਦ ਤਿਆਰ ਕਰਕੇ ਪਾਉਂਦੇ ਜੀ।
ਆਹ ਜੀ ਸਾਰਾ ਗੰਡੋਏ ਖਾਦ?
ਗੰਡੋਏ ਦੀ ਖਾਦ ਹੈ ਜੀ।
ਇਹਦੇ ਥੱਲੇ ਜੀ ਕਿਵੇਂ ਜੀ ਤੁਸੀਂ ਆ ਰਹਿੰਦ ਖੂੰਹਦ?
ਗੋਹਾ ਪਾਉਂਦੇ ਜੀ।
ਅੱਛਾ ਜੀ।
ਪਸ਼ੂਆਂ ਦਾ ਗੋਹਾ, ਗੋਬਰ ਚ ਫਿਰ ਗੰਡੋਏ ਛੱਡਦੇ ਆ, ਗੰਡੋਏ ਤਿਆਰ ਕਰਦੇ ਇਹਨੂੰ।
ਠੀਕ ਆ ਜੀ।
3 ਕੁ ਮਹੀਨੇ 'ਚ ਤਿਆਰ ਕਰ ਦਿੰਦੇ ਜੀ।
ਠੀਕ ਆ ਜੀ।
ਹਾਂਜੀ।
ਕੋਈ ਪੈਸਟੀਸਾਈਡ ਦਾ ਵਗੈਰਾ ਜਮਾਂ ਬਿਲਕੁਲ ਜੀ।
ਨਾ, ਨਾ, ਤੁਸੀਂ? ਬਿਲਕੁਲ ਹੀ ਨਹੀਂ। ਨਾ, ਨਾ, ਨਾ ਜੀ।
ਤੇ ਇਹ ਕਿਸੇ ਤੋਂ ਕੋਈ ਜਾਣਕਾਰੀ ਲੈਤੀ ਜੀ ਤੇ?
ਨਹੀਂ, ਨਹੀਂ, ਬਸ ਬਾਈ ਆਪ ਹੀ ਆ, ਪਹਿਲਾਂ ਤੋਂ ਹੀ ਲਾਉਂਦੇ ਜੀ।
ਅੱਛਾ ਜੀ।
ਘਰ ਵਾਸਤੇ ਕਦੇ ਵੀ ਆਪਾਂ ਮੁੱਲ ਨਹੀਂ ਲਈ ਸਬਜ਼ੀ।
ਆਹ ਗੰਡੋਆ ਖਾਦ ਆ ਜੀ ਜਿਹੜਾ ਤੁਹਾਨੂੰ, ਇਹ ਗੰਡੋਏ ਫਿਰ ਤੁਸੀਂ ਕਿੰਨੇ ਕੁ ਲਿਆਤੇ ਤੇ ਇਹ ਜੀ?
ਇਹ ਅਸੀਂ 5 ਕਿੱਲੋ ਲਏ ਸੀ ਮੁੱਲ ਜੀ। ਬਸ ਆਪ ਹੀ ਵਧੀ ਜਾਂਦੇ ਜੀ।
ਕੀ ਕੁ ਰੇਟ ਪਏ ਜੀ ਇਹ?
500 ਰੁਪਏ ਕਿੱਲੋ ਪੈਂਦੇ ਜੀ।
500 ਰੁਪਏ ਕਿੱਲੋ ਜੀ।
ਹਾਂਜੀ।
ਕਿੰਨੇ ਕੁ ਥਾਂ 'ਚ ਪੈ ਗਏ ਜੀ ਇਹ ਗੰਡੋਏ ਜੀ?
ਇੰਨੇ 'ਚ ਪੈ ਗਈ 5 ਕਿੱਲੋ, ਉਹ ਦੇਖ ਲਓ।
ਹਾਂ, ਘੱਟੋ ਘੱਟ ਹੋਣਗੇ ਜੀ 20 ਕੁ ਕਰਮਾਂ।
ਹਾਂਜੀ।
ਕਰਮ ਕੁ ਚੌੜਾ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦੇ ਵਿੱਚੋਂ ਕਿੰਨੀ ਕੁ ਖਾਦ ਪੈਦਾ ਕਰ ਦਿੰਦੇ ਆ ਜੀ ਇਹ?
ਇਹ ਚੋਂ ਅਸੀਂ ਪਾਈ ਸੀ, ਇਹ ਅੱਧੀ ਕੁ ਟਰਾਲੀ ਪਾਈ ਹੈ ਜੀ ਇਹ 'ਚ। ਬਸ ਤਿਆਰ ਕਰ ਦੇਣ, 3 ਮਹੀਨੇ 'ਚ ਤਿਆਰ ਹੋ ਜੂ।
ਠੀਕ ਆ ਜੀ, 3 ਮਹੀਨਿਆਂ 'ਚ ਤਿਆਰ ਹੋ ਜੂ।
ਗਾਹਾਂ ਵਧਾਈ ਜਾਵਾਂਗੇ, ਇਹ 'ਚ ਵਿੱਚ ਹੀ ਵਧੀ ਜਾਊ, ਗੰਡੋਏ ਵਿੱਚ ਹੀ ਪੈਦਾ ਹੋਈ ਜਾਂਦੇ ਵੱਧ ਹੀ।
ਠੀਕ ਆ ਜੀ।
ਹੋਰ ਵਧਾ ਲਾਂਗੇ ਇਹਦੇ ਵਿੱਚੋਂ ਹੀ, ਹੁਣ ਮੁੱਲ ਲਿਆਉਣ ਦੀ ਲੋੜ ਨਹੀਂ ਗੰਡੋਆ ਜੀ। ਤੇਰਾ 5 ਕਿੱਲੋ ਪਾਤੇ।
ਤੇ ਇਹ ਸਾਰੀ ਤੁਸੀਂ ਮੰਨ ਲਓ ਵੀ ਇਹੀ ਖਾਦ ਵਰਤਦੇ ਹੋ?
ਇਹੀ ਖਾਦ ਜੀ।
ਤੇ ਉਹ ਲਸਣ ਕਿਹੜੀ ਆ ਗਈ ਜੀ ਆਪਣੇ ਕੋਲੇ?
ਉਹ ਲਸਣ ਲਾਲ ਲਸਣ ਹੈ ਜੀ।
ਹਾਂਜੀ?
ਲਾਲ ਲਸਣ, ਲਾਲ।
ਅੱਛਾ ਜੀ।
ਹਾਂਜੀ।
ਇਹ ਲਾਲ ਲਸਣ ਆ ਜੀ?
ਲਾਲ ਹੈ ਜੀ, ਬਹੁਤ ਮੋਟੀ ਗੰਢੀ ਹੁੰਦੀ ਜੀ, ਐਡੀ ਐਡੀ ਹੁੰਦੀ।
ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਲਸਣ ਹੈ ਜੀ, ਪਾਕਿਸਤਾਨੀ ਲਸਣ ਹੈ ਜੀ।
ਉਹ ਜਿਹੜੀ ਨੂੰ G1 ਕਹਿੰਦੇ ਜੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਜੀ।
ਆਹ ਬਰੋਕਲੀ ਗੋਭੀ ਹੈ ਜੀ।
ਆਹ ਬਰੋਕਲੀ ਆ ਗਈ ਹੈ ਜੀ।
ਹਾਂਜੀ।
ਸ਼ੌਂਕੀ ਹੋ ਜੀ ਪੂਰੇ।
ਹਾਂਜੀ, ਹਾਂਜੀ, ਹਾਂਜੀ।
ਤੇ ਮੰਨ ਲਓ ਵੀ ਬਾਜ਼ਾਰ 'ਚ ਤਾਂ ਜਾਂਦੇ ਹਾਂਜੀ, ਹਾਂਜੀ।
ਨਾ, ਨਾ, ਬਾਜ਼ਾਰ 'ਚ।
ਆ ਨਹੀਂ ਹੁਣ ਪੱਤ ਗੋਭੀ ਅਗਲਾ ਦੇ ਐਡੀ ਐਡੀ ਹੋਈ ਪਈ ਆ ਨਾ ਜੀ।
ਹਾਂਜੀ, ਹਾਂਜੀ, ਹਾਂਜੀ। ਹਾਂ। ਇੱਥੇ ਹੋ ਗਈ। ਆਲੂ ਘਰ ਦੇ ਸਾਰੇ ਆਪਦੇ, ਸਾਰੀ ਲਾ ਲੈਣੀ ਸਬਜ਼ੀ।
ਅੱਛਾ।
ਹਾਂਜੀ, ਹਾਂਜੀ।
ਬਾਜ਼ਾਰ ਤੋਂ ਤਾਂ ਮੈਂ ਕਹਿਣਾ ਜੀ ਤੁਸੀਂ ਲੈਂਦੇ ਨਹੀਂ ਹੋਣੇ?
ਨਾ, ਨਾ ਜੀ ਨਾ, ਆਲੂ ਗੰਢਾ ਸਾਰਾ ਆਪਦਾ ਹੀ।
ਅੱਛਾ ਜੀ।
ਸਬਜ਼ੀ, ਹਾਂ ਜੀ।
ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਹਾਂਜੀ।
ਜੇ ਕਿਸਾਨ ਜੀ ਆਪਦੇ ਵਾਸਤੇ ਥੋੜਾ ਘਣਾ ਲਾਵੇ, ਤੁਸੀਂ ਤਾਂ ਫਿਰ ਮੈਂ ਦੇਖ ਰਿਹਾ ਜੀ ਘੱਟੋ ਘੱਟ 2.5, 3 ਕਨਾਲਾਂ ਦੇ ਵਿੱਚ ਆ ਜੀ।
ਹਾਂਜੀ, ਵਿੱਚ ਹੀ ਬੂਟੇ ਫਲਦਾਰ ਜੀ, ਵਿੱਚ ਹੀ ਸਬਜ਼ੀ ਲਾ ਲੈਂਦੇ ਜੀ।
ਤੁਸੀਂ ਦੂਹਰਾ ਕੰਮ ਲੈਂਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਹਾਂ, ਨਾਲੇ ਤੁਸੀਂ ਆਪਦਾ
ਨਾਲੇ ਫਲ ਫਰੂਟ ਜੀ, ਨਾਲੇ ਸਬਜ਼ੀ, ਸਾਰਾ ਵਧੀਆ ਚੱਲੀ ਜਾਂਦਾ।
ਹਾਂ ਜੀ, ਹਾਂ ਜੀ, ਹਾਂ ਜੀ। ਤੇ ਬਹੁਤ ਸੋਹਣੀ ਗੱਲ ਆ ਜੀ।
ਹਾਂਜੀ।
ਅਗੇਤੇ ਹੀ ਲਾਉਣੇ ਹੈ ਜੀ?
ਅਗੇਤਾ, ਅਗੇਤਾ।
ਠੀਕ ਆ ਜੀ।
ਲਾਈ ਜਾਂਦੇ ਰਹਿੰਦੇ ਜੀ। ਵਿੱਚ ਅਗੇਤਾ ਪਸੇਤਾ ਜੀ।
ਔਰ ਹੁਣ ਕੱਦੂ ਚੱਲ ਦੀਆਂ ਬੱਲਾਂ ਲਾਤੀਆਂ ਜੀ ਹੁਣ ਦੁਬਾਰੇ ਅਸੀਂ।
ਅੱਛਾ ਜੀ।
ਹਾਂਜੀ।
ਕੱਦੂ ਦੀਆਂ ਜੀ?
ਹਾਂਜੀ, ਹਾਂਜੀ, ਲਾ।
ਠੀਕ ਆ ਜੀ। ਆਹ ਸਾਈਡ ਲਾਈਆਂ ਨੇ ਜੀ?
ਆਹ ਲਾਈਆਂ ਜੀ।
ਠੀਕ ਆ ਜੀ, ਠੀਕ ਆ ਜੀ।
ਆਹ ਕੁਛ ਲਿਫਾਫਿਆਂ 'ਚ ਲਾਈਆਂ ਪਈਆਂ।
ਆਹ ਕੁਛ ਤੁਹਾਡੇ ਕੋਲੇ ਲਿਫਾਫਿਆਂ 'ਚ ਤਿਆਰ ਪਈਆਂ ਨੇ।
ਆਹ ਨਾਲ ਗੋਭੀ ਲਾਤੀ ਜੀ। ਆਹ ਦੇਖ, ਕੱਦੂ ਦੀਆਂ ਬੱਲਾਂ ਲਾਤੀਆਂ ਜੀ।
ਠੀਕ ਆ ਜੀ।
ਉਹ ਉਧਰ ਲਾਤੀਆਂ ਸਾਰੇ ਜੀ, ਉਹ ਦੇਖ।
ਠੀਕ ਆ ਜੀ, ਠੀਕ ਆ ਜੀ। ਘਰ ਦੀ ਸਬਜ਼ੀ ਰੱਖਦੇ ਹੋ ਜੀ ਕਾਇਮ ਆ?
ਹਾਂਜੀ, ਹਾਂਜੀ। ਉਹ ਸਾਰੇ ਲਾਤੀਆਂ, ਕੱਦੂ, ਤੋਰੀ, ਕਰੇਲਾ ਲਾਤਾ ਜੀ ਸਾਰੇ ਵਿੱਚੇ।
ਵਿੱਚ ਹੀ ਇਹਦੇ ਕਰੇਲਾ ਆ ਗਿਆ ਜੀ।
ਕੱਦੂ ਆ, ਹਰੀਆਂ ਹੋਈਆਂ ਖੜੀਆਂ ਜੀ।
ਠੀਕ ਆ ਜੀ।
ਲਿਫਾਫੇ ਨਾਲ, ਕਾਗਜ਼ ਨਾਲ ਢੱਕ ਦਿਆਂਗੇ ਇਹਨੂੰ।
ਕਵਰ ਕਰ ਦਿਓਗੇ?
ਹਾਂਜੀ, ਕਵਰ। ਫਿਰ ਠੰਡ ਨਹੀਂ ਮਰੂਗੀ, ਇੱਥੇ ਹੀ ਲੱਗਣ ਲੱਗ ਜੂ ਇਹ 'ਚ।
ਠੀਕ ਆ ਜੀ।
ਹਾਂਜੀ, ਵਧੀਆ ਜੀ।
ਤੁਹਾਡਾ ਬਹੁਤ ਸੋਹਣਾ ਜੀ।
ਹਾਂਜੀ।
ਬਿਮਾਰੀਆਂ ਤੋਂ ਤਾਂ ਬਚੋ ਜੀ, ਬਾਜ਼ਾਰ ਵਾਲੀਆਂ ਤੋਂ ਲਿਆਉਣ ਨਾਲੋਂ, ਜਿਵੇਂ ਅਸੀਂ ਉਹਨੂੰ ਕਹਿ ਦਿੰਦੇ ਆ ਵੀ ਉੱਥੇ ਰੇਹਾਂ ਖਾਦਾਂ ਵਾਲੇ ਆਉਂਦੇ ਆ।
ਵਧੀਆ। ਹਾਂਜੀ, ਹਾਂਜੀ, ਹਾਂਜੀ।
ਤੇ ਇੱਕ ਇਹ ਤੁਹਾਡਾ ਸੁਨੇਹਾ ਹੈ ਵੀ ਤੁਸੀਂ ਆਰਗੈਨਿਕ ਕਰਦੇ ਹੋ।
ਹਾਂਜੀ, ਹਾਂਜੀ, ਆਲੂ ਵੀ ਘਰ ਦੇ ਆ ਲਾਏ ਆ ਜੀ ਕੁਛ ਉਧਰ ਹਰੇ ਹਰੇ ਆਏ ਤੇ ਸਾਰੇ ਤੇ ਆਲੂ।
ਇਹ ਜਿਹੜੀ ਆਰਗੈਨਿਕ ਕਰਦੇ ਹੋ ਜੀ, ਇਹਦਾ ਖਾਣ ਦੇ ਵਿੱਚ ਕੋਈ ਵੱਟਾ ਪੈਂਦਾ ਜੀ ਸਵਾਦ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਅੱਛਾ ਜੀ।
ਬਹੁਤ ਜ਼ਿਆਦਾ ਫਰਕ ਹੈ ਜੀ।
ਠੀਕ ਆ ਜੀ।
ਸਾਗ ਬਹੁਤ ਵਧੀਆ, ਅਸੀਂ ਬਹੁਤ ਚਿਰ ਤੋਂ ਬਣਾਉਂਦੇ ਸਾਗ, ਇਹ ਤਾਂ ਬਹੁਤ ਟਾਈਮ ਹੋ ਗਿਆ ਬਣਾਉਂਦੇ ਨੂੰ। ਗਰਮੀਆਂ 'ਚ ਸਾਗ ਬਣਾਉਂਦੇ।
ਅੱਛਾ, ਗਰਮੀ ਦੇ ਵਿੱਚ ਜੀ।
ਹਾਂਜੀ, ਹਾਂਜੀ, ਗਰਮੀ।
ਠੀਕ ਆ ਜੀ।
ਹਾਂਜੀ। ਭਾਦੋਂ 'ਚ ਸਾਗ ਬਣਾਉਣ ਲੱਗ ਗਏ ਸੀ।
ਅੱਛਾ।
ਹਾਂਜੀ, ਹਾਂਜੀ।
ਹਾਂ, ਤੇ ਜਿਹੜੇ ਜੀ ਮੰਨ ਲਓ ਵੀ ਤੁਸੀਂ ਹੁਣ ਜਿਵੇਂ ਇਹ ਆਲੂ ਲਾਏ ਆ, ਹਨਾ ਜੀ?
ਹਾਂਜੀ।
ਇਹਨੂੰ ਫੰਗਸ ਵਗੈਰਾ ਤੋਂ ਫਿਰ ਕੋਈ ਪੈਂਦੀ ਨਹੀਂ ਹੈਗੀ ਜੀ, ਜਿਹੜੀ ਆਰਗੈਨਿਕ ਦੇ ਵਿੱਚ ਆ?
ਇਹ ਅਸੀਂ ਨਿੰਮ ਨੁੰਮ ਦੀ ਸਪਰੇਅ ਕਰਦੇ ਜੀ, ਨਿੰਮ ਅੱਕ ਘੋਲ ਕੇ ਖੱਟੀ ਲੱਸੀ ਦੀ।
ਅੱਛਾ ਜੀ।
ਹਾਂਜੀ, ਉਹ ਸਪਰੇਅ ਕਰਦੇ।
ਸਾਰੀਆਂ ਮੰਨ ਲਓ ਵੀ ਜੇ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਆ।
ਹਾਂਜੀ, ਹਾਂਜੀ, ਖੱਟੀ ਲੱਸੀ, ਨਿੰਮ, ਧਤੂਰਾ, ਅੱਕ ਜੀ।
ਜੇ ਜੀ ਤੁਸੀਂ, ਹਾਂਜੀ, ਜਿਵੇਂ ਹੁਣ ਨਵੇਂ ਮੁੰਡੇ ਆ ਜੀ, ਬਹੁਤ ਬੰਦੇ ਕਰ ਰਹੇ ਆ ਆਰਗੈਨਿਕ ਖੇਤੀ ਦੀ, ਜੇ ਤੁਸੀਂ ਹੋਰ ਵੀ ਇਹਨੂੰ ਜੀ ਮਾਰਕੀਟ ਦੇ ਵਿੱਚ ਲੈ ਕੇ ਜਾਓ ਜੀ ਵੇਚਣ ਵਾਸਤੇ ਜੀ, ਗਾਹਾਂ ਵਧਾਉਣ ਦਾ ਕੋਈ ਇਰਾਦਾ ਹੈਗਾ ਜੀ ਇਹਨੂੰ?
ਨਹੀਂ, ਹਜੇ ਤਾਂ ਆਪਦੇ ਵਾਸਤੇ।
ਅੱਛਾ, ਆਪਦੇ ਵਾਸਤੇ ਆ।
ਵਾਸਤੇ, ਘਰ ਵਾਸਤੇ।
ਠੀਕ ਆ ਜੀ।
ਨਹੀਂ, ਵੇਚਣ ਵੂਚਣ ਦਾ ਹਜੇ ਤਾਂ ਨਹੀਂ ਕੋਈ ਹੈਗਾ ਜੀ।
ਠੀਕ ਆ ਜੀ, ਠੀਕ ਆ।
ਹੋ ਵੀ ਸਕਦੇ, ਕਰ ਸਕਦੇ ਆ, ਵਧਾ ਸਕਦੇ ਜੀ।
ਠੀਕ ਆ ਜੀ। ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।